ਹੁਣ ਜੇ ਤੈਨੂੰ ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਹਾਂ, ਮਿਲ ਜਾਣਾ 10 ਮਿੰਟ 'ਚ।
10 ਮਿੰਟ ਚ?
ਜ਼ਿਆਦਾ ਨਹੀਂ।
ਹੈ?
10 ਮਿੰਟ ਜ਼ਿਆਦਾ।
5 ਮਿੰਟ ਚ ਆ ਜਾਊਗਾ?
ਹਾਂਜੀ ਹਾਂਜੀ। ਬਸ ਇਦਾਂ ਹੀ ਸੀਗਾ ਜੀ, ਮੈਂ ਉਹਦੀ ਬਾਂਹ ਫੜੀ ਤੇ ਉਹਨੇ ਲਾਇਆ, ਜਦੋਂ ਇੰਜੈਕਟ ਕਰਿਆ ਉਹਦੇ ਬਲੱਡ 'ਚ ਗਿਆ, ਬਸ ਨਾਲ ਦੀ ਨਾਲ ਉਹਨੂੰ ਅਟੈਕ ਆ ਗਿਆ ਜੀ।
ਹੂੰ ਹਾਂ ਹੂੰ। ਨਹੀਂ, ਫਿਰ ਇਹ ਪੁਲਿਸ ਨਹੀਂ ਫੜਦੀ ਉਹਨਾਂ ਨੂੰ?
ਪੁਲਿਸ ਫੜਦੀ ਛੱਡ ਦਿੰਦੀ ਹੈ ਬਾਅਦ ਵਿੱਚ, ਫਿਰ ਬਸ ਇੱਕ ਦਿਖਾਵਾ ਕਰਦੀ ਹੈ। ਉਹਦਾ 1500 2000 ਤਾਂ ਕਰਨਾ ਹੀ ਪੈਂਦਾ, ਨਹੀਂ ਤਾਂ ਫਿਰ ਮਰਨੇ ਵਾਲੇ ਹਾਲਾਤ ਹੋ ਜਾਂਦੇ ਆ।
ਨਹੀਂ ਤਾਂ
ਜ਼ਿਆਦਾ ਲਾ ਲਿਆ ਉਹਦੀ, ਪਹਿਲਾਂ ਤਾਂ ਉਹਨੂੰ ਦਿਖਣਾ ਹੀ ਬੰਦ ਹੋ ਗਿਆ, ਦਿਮਾਗ ਦੀ ਨਾੜਾ ਫਟ ਗਈ ਉਹਦੇ ਅੰਦਰ, ਉਹ ਵੀ ਡੈਥ ਹੋ ਗਈ ਉਹਦੀ।
ਅੱਛਾ, ਇਹ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਲ ਕੋਈ ਫਰਕ ਪਿਆ ਮਿਲਣ ਤੇ ਤੁਹਾਨੂੰ?
ਇਹ ਵਾਧਾ ਜ਼ਰੂਰ ਹੋਇਆ ਜੀ, ਘਾਟਾ ਕੁਛ ਨਹੀਂ ਹੋਇਆ। ਜਦੋਂ ਮੇਰੀ ਭੂਆ ਦਾ ਬੇਟਾ ਖਤਮ ਹੋਇਆ ਸੀ, ਉਹ ਬੰਦੇ 'ਚ ਕਹੇ ਉਹ ਭੋਗ ਵੀ ਨਹੀਂ ਸੀ ਪਿਆ ਉਹਦਾ, ਉਹ ਬੰਦੇ ਬਾਹਰ ਸੀਗੇ।
ਅੱਜ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖੁੱਲ੍ਹੇਆਮ ਮਿਲਦਾ ਹੈ। ਇੱਕ ਫੋਨ ਕਾਲ ਦੀ ਦੂਰੀ ਤੇ ਤੁਹਾਡਾ ਨਸ਼ਾ ਹੈ। ਤੁਸੀਂ ਕਾਲ ਕਰੋ ਤੇ ਚਿੱਟੇ ਵਾਲੇ ਤੁਹਾਨੂੰ ਘਰ ਹੋਮ ਡਿਲੀਵਰੀ ਕਰਨ ਆ ਜਾਂਦੇ ਹੈ। ਇਹ ਪਿੰਡਾਂ ਵਿੱਚ ਵੀ ਹੈ, ਸ਼ਹਿਰਾਂ ਵਿੱਚ ਵੀ ਹੈ, ਗਲੀਆਂ ਵਿੱਚ ਵੀ ਹੈ। ਜਿਹੜੇ ਮੇਰੇ ਨੌਜਵਾਨ ਵੀਰ ਹੈ, ਇਹਨਾਂ ਦੇ ਨਾਲ ਗੱਲ ਕਰਨੀ ਚਾਹੁੰਦਾ ਮੈਂ, ਇਹਨਾਂ ਨੂੰ ਲੈ ਕੇ ਆਇਆ। ਸਰਕਾਰ ਨੂੰ ਇੱਕ ਮੇਰੀ ਰਿਕੁਐਸਟ ਹੈ ਕਿ ਅਸੀਂ ਨਸ਼ਿਆਂ ਚੋਂ ਕੱਢਣ ਵਾਸਤੇ ਅੱਜ ਬੈਠੇ ਹਾਂ, ਇਹ ਵੀ ਨਸ਼ਿਆਂ ਚੋਂ ਨਿਕਲਣਾ ਚਾਹੁੰਦੇ ਹੈ। ਇਹ ਨਾ ਹੋਵੇ ਸਰਕਾਰ ਇਹਨਾਂ ਨੂੰ ਬਾਅਦ ਚ ਤੰਗ ਪਰੇਸ਼ਾਨ ਕਰੇ। ਉਹਦੇ ਲਈ ਫਿਰ ਜਿਹੜੇ ਅਫਸਰ ਕਰਨਗੇ ਉਹ ਜ਼ਿੰਮੇਵਾਰ ਹੋਣਗੇ ਜੇ ਇਹਨਾਂ ਨੂੰ ਕਿਸੇ ਨੇ ਟੱਚ ਵੀ ਕੀਤਾ ਤਾਂ। ਜਿਸ ਤਰ੍ਹਾਂ ਮੈਨੂੰ ਤੁਸੀਂ ਦੱਸਿਆ ਕਿ ਮੈਂ ਸਿੰਘ ਸਜਿਆ ਹੋਇਆ ਸੀ, ਕੇਸ ਵੀ ਰੱਖੇ ਹੋਏ ਸੀ, ਕੀਰਤਨ ਕਰਦਾ ਸੀ, ਫਿਰ ਤੁਸੀਂ ਕਿਉਂ ਨਸ਼ਿਆਂ ਵਿੱਚ ਆ ਗਏ? ਕਿਆ ਕਾਰਨ ਬਣਿਆ ਕਿ ਤੁਸੀਂ ਨਸ਼ਿਆਂ ਵੱਲ ਗਏ?
ਅਸੀਂ ਜਿਹੜੀ ਸੰਗਤ ਸੀਗੀ, ਨਾਲ ਦੇ ਮੁੰਡੇ ਸੀਗੇ, ਪੜ੍ਹਦੇ ਸੀਗੇ ਤੇ ਇਕੱਠੇ ਹੋ ਗਏ। ਸੰਗਤ ਹੀ ਜੀ ਜਿਹੜੀ ਪਹਿਲਾਂ ਹੌਲੀ ਹੌਲੀ ਪੰਨੀ ਤੇ ਲਾਉਂਦੇ ਰਹੇ, ਫਿਰ ਹੌਲੀ ਹੌਲੀ ਇੰਜੈਕਟ ਲੱਗ ਗਏ ਕਰਨ ਜੀ, ਤੇ ਬਾਹਲਾ ਮਾੜਾ ਹਾਲ ਸੀਗਾ ਜੀ।
ਇੱਕ ਗੱਲ ਦੱਸ ਯਾਰ ਕਿ ਨਸ਼ੇ ਦੇ ਨਾਲ, ਟੀਕੇ ਦੇ ਨਾਲ ਕਹਿੰਦੇ ਬਿਮਾਰੀ ਲੱਗ ਜਾਂਦੀ ਹੈ, ਤੈਨੂੰ ਕੋਈ ਬਿਮਾਰੀ ਤਾਂ ਨਹੀਂ?
ਕਾਲਾ ਪੀਲੀਆ, ਹਾਂਜੀ, ਮੈਨੂੰ ਵੀ ਹੈਗਾ ਜੀ।
ਤੈਨੂੰ ਵੀ ਕਾਲੀਆ ਪੀਲੀਆ?
ਹੈਗਾ ਜੀ, ਇਹਦਾ ਮਰਦੇ ਦਮ ਤੱਕ ਹੀ ਰਹੂਗਾ। ਜਿਵੇਂ ਇੱਕ ਦੂਜੇ ਦੀ ਸਿਰਿੰਜ ਵਰਤ ਲਈ ਅਸੀਂ
ਤੁਸੀਂ ਇੰਨਾ ਦੇਖ ਲਓ, ਜਾਂ ਬੰਦੇ ਨੂੰ ਤੋੜ ਲੱਗੀ ਹੁੰਦੀ ਆ, ਬੰਦਾ ਦੂਏ ਦਾ ਬਲੱਡ ਦੇ ਵਿੱਚ ਘੁਲਿਆ ਸਮਾਨ ਵੀ ਲਾ ਸਕਦਾ।
ਵੀ ਉਹਦਾ ਬਲੱਡ ਖਿੱਚ ਕੇ ਵੀ ਆਪਣੇ 'ਚ ਇੰਜੈਕਟ ਅਸੀਂ ਕਰ ਲਈਦਾ ਜੀ।
ਇੰਨਾ ਮਾੜਾ ਹਾਲ ਆ ਜੀ।
ਜਾਂ ਤੋੜ ਲੱਗਦੀ?
ਹਾਂਜੀ।
ਅੱਛਾ, ਉਹਦੇ ਖੋਹ ਕੇ ਉਹਦੇ ਖੂਨ ਵਾਲਾ ਹੀ ਲਾ ਲੈਂਦੇ ਆ।
ਹਾਂ ਹਾਂ ਜੀ ਬਈ।
ਤੈਨੂੰ ਤਾਂ ਨਹੀਂ ਕੋਈ ਬਿਮਾਰੀ?
ਨਹੀਂ, ਮੈਨੂੰ ਨਹੀਂ ਹੈਗੀ ਜੀ, ਮੈਂ
ਤੈਨੂੰ ਕਾਲਾ ਪੀਲੀਆ ਹੋ ਗਿਆ?
ਹਾਂਜੀ ਹਾਂ,
ਕਾਲਾ ਪੀਲੀਆ ਕਾਲਾ ਪੀਲੀਏ ਦੇ ਕੋਈ ਦਵਾਈ ਲੈ ਰਿਹਾ?
ਹੋ ਗਏ ਜੀ ਮੈਨੂੰ। ਨਹੀਂ, ਕਰਨੀ ਹੈ ਜੀ ਫਿਰ।
ਫਿਰ ਹੁਣ ਸਿਹਤ ਨੂੰ ਮਰਨੇ ਪਰ ਛੱਡਿਆ ਵਾ।
ਹਾਂਜੀ।
ਜਦ ਤੈਨੂੰ ਕਾਲਾ ਪੀਲੀਆ ਪਤਾ ਲੱਗ ਗਿਆ, ਤੂੰ ਦਵਾਈ ਲੈਣ ਕਿਉਂ ਨਹੀਂ ਜਾਂਦਾ?
ਨਸ਼ਾ ਹੀ ਨਹੀਂ, ਜਦੋਂ ਮੰਨ ਲਓ ਇਹ ਸਮਾਨ ਨਹੀਂ ਲਾਉਂਦੇ, ਜੇ ਪਤਾ ਹੈ ਵੀ ਹਾਂ ਛੱਡਣਾ ਹੈ, ਜੇ ਤਾਂ ਛੱਡੀਏ ਪੱਕੇ ਪੈਰੀ ਫਿਰ ਤਾਂ ਦਵਾਈ ਲੈ ਕੇ ਫਾਇਦਾ ਜੀ।
ਹੂੰ ਹੂੰ।
ਜੇ ਦਵਾਈ ਵੀ ਲੈ ਲਈ, ਮੁੜ ਕੇ ਫੇਰ ਇੰਜੈਕਟ ਲੱਗ ਗਏ ਕਰਨ, ਫਿਰ ਫਾਇਦਾ ਕੀ ਦਵਾਈ ਲੈ ਕੇ?
ਵੀਰਾ ਜੀ, ਤੁਹਾਡੀ ਮਹੀਨੇ ਦਾ ਕਿੰਨਾ ਕੁ ਖਰਚਾ ਹੋ ਜਾਂਦਾ?
ਡੇਲੀ ਦਾ ਜੀ 1000-1500 ਜੀ, ਡੇਲੀ ਦਾ, ਰੋਜ਼।
1500 ਰੁਪਈਆ ਡੇਲੀ ਨਸ਼ੇ ਪਰ?
ਜਿਹੜੇ ਨਾਲ ਹੋਰ ਮੁੰਡੇ ਨੇ ਜੀ, ਕਈ ਕਹਿ ਦਿੰਦੇ ਅੱਧੇ ਪੈਸੇ ਅਸੀਂ ਪਾਉਂਦੇ ਹਾਂ, ਅੱਧੇ ਪਾਉਂਦੇ ਹਾਂ, ਉਹ ਚੋਰੀਆਂ ਕਰਦੇ ਨੇ। ਆ ਪਿੱਛੇ ਜੇ ਕਰੀਆਂ ਨੇ ਹੁਣੇ ਜੀ ਉਹਨਾਂ ਨੇ, ਤੇ ਇਕੱਠੇ ਪੈਸੇ ਪਾ ਕੇ ਅਸੀਂ ਤਿੰਨ ਜਣੇ ਆ, 1500 ਦਾ ਡੇਲੀ ਲੈ ਕੇ ਆਉਣਾ ਜੀ, ਤੇ ਤਿੰਨਾਂ ਨੇ ਫਿਰ ਲਾਉਣਾ।
ਮਤਲਬ 15,000 ਰੁਪਇਆ ਪਰ ਹੈੱਡ ਤੁਹਾਡਾ ਖਰਚਾ ਹੈ?
ਹਾਂਜੀ।
ਮਹੀਨੇ ਦਾ ਨਸ਼ੇ ਦਾ।
ਹਾਂਜੀ, ਤਾਂ ਮੇਰੇ ਨਾਲ ਦਾ ਇੱਕ ਮੁੰਡਾ ਮਰ ਵੀ ਲਿਆ ਮੇਰੀ ਅੱਖਾਂ ਦੇ ਸਾਹਮਣੇ ਜੀ, ਇੰਜੈਕਸ਼ਨ ਲਾ ਕੇ।
ਉਹ ਕਿਸ ਤਰ੍ਹਾਂ ਮਰਿਆ?
ਬਸ ਇਦਾਂ ਹੀ ਸੀਗਾ ਜੀ, ਮੈਂ ਉਹਦੀ ਬਾਂਹ ਫੜੀ ਤੇ ਉਹਨੇ ਲਾਇਆ, ਜਦੋਂ ਇੰਜੈਕਟ ਕਰਿਆ, ਉਹਦੇ ਬਲੱਡ 'ਚ ਗਿਆ, ਨਾਲ ਦੀ ਨਾਲ ਉਹਨੂੰ ਅਟੈਕ ਆ ਗਿਆ ਜੀ।
ਅੱਛਾ।
ਹਾਂਜੀ।
ਤੇਰੇ ਸਾਹਮਣੇ ਹੀ ਉਹਦੀ ਡੈਥ ਹੋ ਗਈ?
ਹਾਂਜੀ, ਉਮਰ ਸੀਗੀ ਉਹਦੀ 18ਵਾਂ ਸਾਲ ਲੱਗਿਆ ਸੀਗਾ ਜੀ। ਮੰਨ ਲਓ ਜਿਵੇਂ ਬਰਥਡੇ ਦੀ ਪਾਰਟੀ ਕਰ ਰਹੇ ਸੀ ਅਸੀਂ, ਉਹਦੇ ਬਰਥਡੇ ਦੀ ਪਾਰਟੀ।
ਅੱਛਾ, ਉਹ ਆਪਣਾ ਜਨਮ ਦਿਨ ਮਨਾ ਰਿਹਾ ਸੀ, ਜਨਮ ਦਿਨ ਮਨਾਉਂਦੇ ਨੇ ਨਸ਼ਾ ਲਗਾਇਆ।
ਹਾਂਜੀ।
ਤੇ ਟੀਕਾ ਲਗਾਇਆ, ਟੀਕਾ ਲਗਾਉਂਦੇ ਹੀ
ਖਤਮ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਿਆ, ਉਹਨੂੰ ਘਰ ਲੈ ਕੇ ਗਏ?
ਫਿਰ ਚੱਕਿਆ ਜੀ, ਕੀ ਕਰਦੇ ਫਿਰ, ਛੱਡ ਕੇ ਭੱਜਣ ਜੋਗੇ ਵੀ ਨਹੀਂ ਤੇ ਚੱਕਿਆ। ਫਿਰ ਉਹਦੇ ਘਰੇ ਦੱਸਿਆ ਵੀ ਇੱਕ ਨਾ ਇੱਕ ਅਸੀਂ ਇਕੱਠੇ ਨਸ਼ਾ ਕਰ ਰਹੇ ਸੀਗੇ, ਦੱਸਣਾ ਤਾਂ ਪੈਣਾ ਹੀ ਸੀਗਾ। ਤੇ ਦੱਸਿਆ ਫਿਰ ਘਰਦਿਆਂ ਨੇ ਵੀ ਕੀ ਕਰ ਸਕਦੇ ਫਿਰ, ਕੁੱਟਮਾਰ ਹੋਈ ਸਾਡੇ ਨਾਲ। ਉਦੋਂ ਛੱਡਿਆ ਜਦੋਂ ਉਹ ਸਕੀ ਮੇਰੀ ਭੂਆ ਦਾ ਮੁੰਡਾ ਸੀਗਾ।
ਤੇਰੀ ਆਪਣੀ ਭੂਆ ਦਾ ਮੁੰਡੇ ਦੇ ਨਾਲ ਤੁਸੀਂ, ਤੂੰ ਉਹਦੇ ਮਾਮੇ ਦਾ ਮੁੰਡਾ ਹੋ ਗਿਆ।
ਹਾਂਜੀ।
ਤੇ ਤੁਹਾਡੇ ਨਾਲ ਹੀ ਮਰ ਗਿਆ ਹੱਥਾਂ ਦੇ ਵਿੱਚ ਹੀ?
ਹਾਂਜੀ, ਮੋਟਰ ਦੇ ਉੱਤੇ।
ਤੇ ਇਹਦੇ ਸਰਕਾਰਾਂ ਦਾ ਰੋਲ ਤੇ ਪੁਲਿਸ ਦਾ ਰੋਲ ਕਿੰਨਾ ਕੁ ਹੈ? ਡਰੋ ਨਾ, ਸਹੀ ਗੱਲ ਦੱਸੋ।
ਦੇਖੋ, ਆ ਜਿਹੜੇ ਪਿੱਛੇ ਜੇ ਆਹ ਦੋ ਜਿਹੜੇ ਤੁਹਾਡੇ ਮੈਂ ਪਾਰਟੀ ਨੂੰ ਬੰਦੇ ਚੁਕਾਏ ਸੀਗੇ ਜੀ, ਇਹ ਤੋਂ ਪਹਿਲਾਂ ਵੀ ਮੈਂ ਦੋ ਤਿੰਨ ਬੰਦੇ ਮੈਂ ਚੁਕਾ ਚੁੱਕਿਆ ਜੀ, ਤੇ 15 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਬਾਹਰ ਨੇ, ਫੇਰ ਉਹੀ ਕੰਮ ਕਰ ਰਹੇ ਨੇ। ਫਿਰ ਫਾਇਦਾ ਕੀ ਕਹੀਏ ਜੀ ਵੀ ਪੁਲਿਸ ਨਾਲ ਰਲੀ ਵੀ ਉਹਨਾਂ ਦੇ। ਚੁਕਾਏ ਨੇ, ਪਹਿਲੀ ਵਾਰ ਨਹੀਂ ਚੁਕਾਏ, ਕਿੰਨੀ ਵਾਰ ਮੈਂ ਚੁਕਾ ਚੁੱਕਿਆ। ਜਦੋਂ ਮੇਰੀ ਭੂਆ ਦਾ ਬੇਟਾ ਖਤਮ ਹੋਇਆ ਸੀ, ਉਹ ਬੰਦੇ ਚੁਕਾਏ, ਉਹ ਭੋਗ ਵੀ ਨਹੀਂ ਸੀ ਪਿਆ ਉਹਦਾ, ਉਹ ਬੰਦੇ ਬਾਹਰ ਸੀਗੇ।
ਯਾਨੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਜਦ ਤੁਹਾਡੇ ਸਾਹਮਣੇ ਇੰਨਾ ਕੁਝ ਹੋਇਆ ਤਾਂ ਫਿਰ ਤਾਂ ਛੱਡਣ ਦੀ ਆਪ ਨਹੀਂ ਕੋਸ਼ਿਸ਼ ਕੀਤੀ?
ਨਾਲ ਦੇ ਮੁੰਡੇ ਨੇ ਜੀ, ਕੋਸ਼ਿਸ਼ ਤਾਂ ਬਥੇਰੀ ਕਰਦੇ, ਪਰ ਫੋਨ ਆ ਜਾਂਦੇ ਆ, ਉੱਥੋਂ ਲੈਂਦੇ ਆ, ਉੱਥੋਂ ਲੈਂਦੇ ਆ, ਏਦਾਂ ਜੀ।
ਸਬਜ਼ੀ ਨਾਲ, ਸਬਜ਼ੀ ਵਾਂਗ ਤਾਂ ਚਿੱਟਾ ਵਿਕਦਾ ਜੀ ਹੁਣ।
ਆਮ ਗਲੀ।
ਸਬਜ਼ੀ ਵਾਂਗੂ ਚਿੱਟਾ ਵਿਕਦਾ।
ਵਿਕਦਾ ਹੁਣ, ਜਿਹਨੇ ਖਾਣਾ ਜਿੱਥੇ ਮਰਜ਼ੀ ਲੈ ਲਓ ਜਾ ਕੇ।
ਸਿੱਧੂ ਸਾਹਿਬ, हम आपको नशा खत्म करके दिखाएंगे। 3 महीने में हम नशा खत्म कर देंगे। हमारी सरकार आएगी, मैं गारंटी दे रहा हूं, आज एक नई गारंटी दे रहा हूं आपके प्रोग्राम में, 3 महीने के अंदर, 4 महीने के अंदर नशा खत्म कर देंगे हम। इच्छा शक्ति चाहिए।
ਜਿੱਥੇ ਮਰਜ਼ੀ ਲੈ ਲਓ।
ਹੁਣ ਫੋਨ ਕਰਦੀ, ਹੁਣ ਵੀ ਦੇਣ ਆ ਜਾਣਗੇ, ਆ ਜਾ ਬਾਈ, ਹੈਗਾ ਬਾਈ, ਲੈ ਲੈ ਬਾਈ।
ਇੱਥੇ ਹੀ?
ਹਾਂਜੀ, ਹਾਂਜੀ, ਨਾਰਮਲੀ।
आम आदमी पार्टी की सरकार आएगी, 6 महीने मांग रहा हूं आपसे, 6 महीने के अंदर पंजाब से नशा खत्म कर देंगे।
ਨਹੀਂ, ਫਿਰ ਇਹ ਪੁਲਿਸ ਨਹੀਂ ਫੜਦੀ ਉਹਨਾਂ ਨੂੰ?
ਪੁਲਿਸ ਫੜਦੀ, ਛੱਡ ਦਿੰਦੀ ਹੈ ਬਾਅਦ ਵਿੱਚ, ਫਿਰ ਬਸ ਇੱਕ ਦਿਖਾਵਾ ਕਰਦੀ ਆ।
ਦਿਖਾਵਾ ਹੁੰਦਾ ਹੈ।
हमारे साथ ऐसे ऐसे कुंवर विजय प्रताप जैसे ईमानदार जांबाज पुलिस अफसर हैं, इनको करना आता है, हमें करना आता है।
ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ ਜੋ ਨਸ਼ਾ ਵਿਕਦਾ ਹੈ ਨਾ, ਇਹ ਪੁਲਿਸ ਦਾ ਵਿਕਦਾ ਹੈ। ਇੱਕ ਐਸਪੀ, ਇੱਕ ਡੀਐਸਪੀ ਜੀ, ਇਧਰ ਦਾ ਸਿਵਲ ਲਾਈਨ ਨਾਰਥ ਦਾ ਉਹ ਦੇਖਦੇ ਨੇ।
ਇਹ ਇੱਕ ਗੱਲ, ਤੂੰ ਆਪਣੀ ਸਟੋਰੀ ਸੁਣਾ, ਤੂੰ ਕਿਸ ਤਰ੍ਹਾਂ ਬਣਿਆ, ਨਸ਼ੇ 'ਚ ਲੱਗਿਆ ਤੂੰ?
ਮੈਂ ਤਾਂ ਜੀ ਕਾਲਜ 'ਚ ਲੱਗ ਗਿਆ ਸੀ ਮੁੰਡੇ ਦੇ ਨਾਲ।
ਕਾਲਜ 'ਚ ਲੱਗਿਆ ਸੀ?
ਮੁੰਡਿਆਂ ਨਾਲ ਕਾਲਜ 'ਚ ਲੱਗ ਗਿਆ ਸੀ।
ਕਾਲਜ ਵਿੱਚ ਜੇ ਤੇਰੇ 20,000 ਦੋਸਤ ਹੈ ਤਾਂ ਕਿੰਨੇ ਨਸ਼ਾ ਕਰਦੇ?
ਤੁਸੀਂ ਇੰਨਾ ਹਿਸਾਬ ਲਾ ਲਓ ਜੀ, ਜੇ ਸਾਡੇ ਕੋਲ 10,000 ਵੀ ਹੋਵੇ ਇੱਕ ਦਿਨ ਦਾ, ਉਹ ਵੀ ਨਹੀਂ ਖੜਦਾ।
10,000 ਵੀ ਤੁਸੀਂ ਅੜਾ ਜਾਂਦੇ ਨਸ਼ੇ 'ਚ?
ਆ ਜਾਂਦੇ ਆ, ਇੱਕ ਹੋਵੇ ਸਾਡੇ ਕੋਲ ਉਹ ਵੀ ਨਹੀਂ ਖੜਦਾ।
ਜੇ ਹੋਵੇ।
ਹਾਂਜੀ।
ਤੇ ਹੁਣ ਇੱਕ ਗੱਲ ਦੱਸ ਵੀ ਤੈਨੂੰ ਨਸ਼ੇ ਦਾ ਪੈਸਾ, ਕੰਮ ਕਿਆ ਕਰਦਾ ਹੁਣ?
ਕੰਮ ਤਾਂ ਮੈਂ ਘਰ ਤੇ ਹੀ ਲੈਂਦਾ ਪੈਸੇ, ਘਰ ਤੋਂ ਹੀ।
ਘਰ ਤੇ ਹੀ ਪੈਸੇ ਲੈਂਦਾ?
ਘਰ ਤੇ ਲੈਂਦਾ।
ਬਾਪੂ ਤੇਰੇ ਪਾਸ ਪੈਸੇ ਹੈਗੇ?
ਹਾਂ ਜੀ, ਹੈਗੇ ਘਰ ਦੇ ਕੋਲ।
ਤੇ ਕਿੰਨਾ ਕੁ ਤੇਰਾ ਨਸ਼ੇ ਦਾ ਖਰਚਾ ਹੈ?
ਸਰਕਾਰੀ ਪੈਸਾ ਵੀ ਆਈ। ਉਹਦਾ 1500 2000 ਤਾਂ ਕਰਨਾ ਹੀ ਪੈਂਦਾ। ਨਹੀਂ, ਇੰਨਾ ਕਰਨਾ ਹੀ ਪੈਂਦਾ ਫਿਰ।
ਇੰਨਾ ਕਰਨਾ ਹੀ ਪੈਂਦਾ ਹੈ? ਨਹੀਂ ਤਾਂ?
ਨਹੀਂ ਤਾਂ ਫਿਰ ਮਰਨੇ ਵਾਲੇ ਹਾਲਾਤ ਹੋ ਜਾਂਦੇ ਆ।
ਨਸ਼ੇ ਦੇ ਬਿਨਾਂ ਸਰਦਾ ਨਹੀਂ।
ਕਿੱਦਾਂ ਮੈਂ ਪਾਗਲ ਹੀ ਹੋ ਜਾਂਦਾ ਬੰਦਾ।
ਜਦ ਨਸ਼ਾ ਕਰਦਾ ਫਿਰ ਤੈਨੂੰ ਕਿਆ ਲੱਗਦਾ, ਮਤਲਬ ਵੀ ਸੌਖਾ ਹੋ ਜਾਂਦਾ ਕੁਛ?
ਹਾਂ, ਫਿਰ ਪਤਾ ਹੀ ਨਹੀਂ ਲੱਗਦਾ ਹੈਗਾ, ਬਸ ਸਰੀਰ ਐਨ ਪਹਿਲਾਂ ਵਾਂਗੂ ਜਿਵੇਂ ਮਤਲਬ ਸਾਹ।
ਅੱਛਾ, ਤੇ ਜੇ ਨਹੀਂ ਨਸ਼ਾ ਕਰਦਾ ਤਾਂ ਡਾਮਾਡੋਲ ਹੋ ਜਾਂਦਾ ਹੈ।
ਹਾਂ, ਇਹ ਮੈਂ ਰੋਟੀ ਨਹੀਂ ਖਾ ਛੱਡ ਸਕਦੇ ਆਪਾਂ, ਐਵੇਂ ਹੋ ਜਾਂਦਾ ਫਿਰ।
ਓਕੇ। ਤੇ ਤੂੰ ਹੋਰ ਤੇਰੀ ਜਿਹੜੇ ਯਾਰ ਦੋਸਤ ਹੈ, ਉਹ ਤੈਨੂੰ ਪ੍ਰੇਰਦਾ ਨਹੀਂ ਕੋਈ ਵੀ ਨਸ਼ਾ ਛੱਡ ਦੇ, ਕਿ ਸਾਰੇ ਲਾਉਣੇ ਵਾਲੇ ਹੀ ਹੈ?
ਹੈ ਵਿੱਚ ਨੂੰ ਕਈ ਯਾਰ ਦੋਸਤ ਹੈਗੇ, ਪਰ ਉਹਨਾਂ ਵੱਲ ਜਾਣ ਨੂੰ ਜੀਅ ਨਹੀਂ ਕਰਦਾ ਫਿਰ। ਉਹਨਾਂ ਦੀ ਗੱਲਾਂ ਮਜ਼ਾਕ ਲੱਗਦੀ ਹੈ। ਛੱਡਣ ਦੀ ਕੋਸ਼ਿਸ਼ ਕਰਦੇ ਆ, ਪਰ ਫਿਰ।
ਤੇਰਾ ਯਾਰ ਦੋਸਤ ਜਿੰਨੇ ਨਸ਼ੇ ਕਰਦੇ, ਸਾਰਿਆਂ ਦਾ ਕਿਸੇ ਦਾ ਨੁਕਸਾਨ ਤਾਂ ਨਹੀਂ ਹੋ ਗਿਆ?
ਮੇਰੇ ਯਾਰ ਦੋਸਤ ਕਾਫੀ ਚਲੇ ਗਏ।
ਕਿੱਥੇ ਚਲੇ ਗਏ?
ਉੱਪਰ।
ਮਰ ਗਏ?
ਹਾਂ ਜੀ।
ਨਸ਼ਾ ਕਰ ਕਰਕੇ?
ਤਿੰਨ ਚਾਰ ਮਰੇ ਮੇਰੇ ਨਾਲ।
ਤਿੰਨ ਚਾਰ ਮਰ ਗਏ?
ਕੋਈ ਬਾਥਰੂਮ 'ਚ ਰਹਿ ਗਿਆ ਓਵਰਡੋਜ਼।
ਓਵਰਡੋਜ਼ ਲਾ ਕੇ ਬਾਥਰੂਮ 'ਚ ਰਹਿ ਗਿਆ?
ਕੋਈ ਸੈਂਟਰ 'ਚੋਂ ਆਇਆ ਤਾਂ ਉਹਨੇ ਓਵਰਡੋਜ਼ ਲਾ ਲਈ ਇੱਕੋ ਲਖਤ।
ਸੈਂਟਰ 'ਚੋਂ ਆਇਆ ਤਾਂ ਮਤਲਬ?
ਮਤਲਬ ਸੈਂਟਰ ਕੱਟ ਕੇ ਆਇਆ ਤਾਂ।
ਅੱਛਾ, ਜਿਹੜੇ ਨਸ਼ਾ ਛਡਾਊ ਕੇਂਦਰ 'ਚ ਬਣੇ ਵੇ, ਉਹਨਾਂ 'ਚੋਂ ਆਇਆ ਸੀ ਤੇ ਬਾਹਰ ਆ ਕੇ ਇੱਕਦਮ ਡੋਜ਼ ਲਗਾਈ ਜ਼ਿਆਦਾ ਤੇ ਮਰ ਗਿਆ।
ਹਾਂ ਜੀ, ਦਿਮਾਗ ਨੂੰ ਚੜ੍ਹ ਗਿਆ ਜ਼ਿਆਦਾ, ਮਰ ਗਿਆ।
ਅੱਛਾ, ਕਿੰਨੇ ਹੀ ਦੋਸਤ ਤੇਰੇ ਨਸ਼ਾ ਕਰਦੇ ਕਰਦੇ ਮਰ ਚੁੱਕੇ?
ਫਿਰ ਇੱਕ ਮੁੰਡੇ ਦੇ ਕਿਆ ਕਹਿੰਦੇ ਆ, ਉਹਨੇ ਜ਼ਿਆਦਾ ਲਾ ਲਿਆ, ਉਹਦੀ ਪਹਿਲਾਂ ਤਾਂ ਉਹਨੂੰ ਦਿਖਣਾ ਹੀ ਬੰਦ ਹੋ ਗਿਆ।
ਅੱਛਾ।
ਦਿਮਾਗ ਦੀ ਨਾੜਾਂ ਫਟ ਗਈ ਉਹਦੇ ਅੰਦਰ। ਲਾ ਲਿਆ ਉਹਨੇ, ਮਤਲਬ ਦਿਖਣਾ ਬੰਦ ਹੋ ਗਿਆ, ਸੁਣਨਾ ਬੰਦ ਹੋ ਗਿਆ, ਫਿਰ ਉਹਦੇ ਬਾਅਦ ਉਹ ਵੀ ਡੈਥ ਹੋ ਗਈ ਉਹਦੀ।
ਇੱਕ ਗੱਲ ਦੱਸ ਵੀ ਤੇਰਾ ਨਹੀਂ ਜੀ ਕਰਦਾ ਕਿ ਮੈਂ ਨਸ਼ਾ ਛੱਡਾਂ?
ਮੇਰਾ ਤਾਂ ਜੀ ਕਰਦਾ, ਮੈਂ ਹੁਣ ਛੱਡਦਾ, ਮੈਂ ਕਦੀ ਕਦੀ ਲਾਉਂਦਾ ਬਸ।
ਛੱਡ ਸਕਦਾ ਜੇ ਤੂੰ ਚਾਹੇ ਤਾਂ?
ਮੈਂ ਛੱਡ ਸਕਦਾ ਹਾਂ।
ਫਿਰ ਤੂੰ ਚਾਹੁੰਦਾ ਕਾਹਤੇ ਨਹੀਂ ਛੱਡਣਾ? ਛੱਡ ਦੇ।
ਹੁਣ ਬਸ ਛੱਡ ਹੀ ਰਿਹਾ ਵਾਂ।
ਛੱਡ ਰਿਹਾ, ਕੋਸ਼ਿਸ਼ ਕਰ ਰਿਹਾ।
ਕੋਸ਼ਿਸ਼ ਪੂਰੀ ਕਰ।
ਕਿੰਨੇ ਸਾਲ ਹੋ ਗਏ ਤੈਨੂੰ ਲਾਉਂਦੇ ਨੂੰ?
ਮੈਨੂੰ ਹੋ ਗਏ 5-6 ਸਾਲ ਹੋ ਗਏ।
ਹੁਣ ਜੇ ਤੈਨੂੰ ਨਸ਼ਾ ਲੈਣਾ ਹੋਵੇ ਅੱਜ, ਕਿੰਨੀ ਦੇਰ ਚ ਮਿਲ ਜੂਗਾ ਉਰੇ?
ਮਿਲ ਜਾਣਾ 10 ਮਿੰਟ 'ਚ।
10 ਮਿੰਟ ਚ?
ਜ਼ਿਆਦਾ ਨਹੀਂ।
ਹੈ?
10 ਮਿੰਟ ਜ਼ਿਆਦੇ।
5 ਮਿੰਟ ਚ ਆ ਜਾਊਗਾ?
ਹਾਂਜੀ ਹਾਂਜੀ।
ਜੇ ਉਰੇ ਬੁਲਾਓ ਤਾਂ ਉਰੇ ਵੀ ਆ ਜਾਊਗਾ?
ਹਾਂਜੀ।
ਦੇਣ ਆ ਜਾਣਗੇ।
ਹਾਂਜੀ।
ਇੰਨਾ ਇੰਨਾ ਆਸਾਨ ਹੈ?
ਹਾਂਜੀ।
ਉਹ ਤੁਹਾਡੀ ਦੁਨੀਆ ਵਿੱਚ ਪਤਾ ਹੋਣਾ ਨਾ ਫਿਰ।
ਹਾਂਜੀ ਹਾਂ।
ਵੀ ਨਸ਼ਾ ਕਿਤੇ ਮੰਗਾਣਾ ਤੇ ਕਿਆ।
ਹਾਂਜੀ।
5 ਮਿੰਟ 'ਚ ਨਸ਼ਾ ਆ ਜਾਏਗਾ।
ਗਾਹਾਂ ਤੋਂ ਗਾਹਾਂ ਲਿੰਕ ਬਣ ਜਾਂਦੇ ਜੀ ਬੰਦੇ।
Home Delivery ਹੈ।
ਬਿਲਕੁਲ।
ਜਿੱਥੇ ਵੀ ਤੁਸੀਂ ਖੜੇ ਉੱਥੇ ਮਿਲ ਜਾਣਾ।
ਉੱਥੇ ਮਿਲ
ਬੱਚੇ ਬੱਚੇ ਨੂੰ ਮਿਲਦਾ ਜੀ ਹੁਣ ਤਾਂ।
ਬੱਚੇ ਬੱਚੇ ਨੂੰ ਮਿਲ ਜਾਂਦਾ ਹੈ। ਇਹ ਜਿਹੜਾ ਸਰਕਾਰ ਨੇ ਕਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਲ ਕੋਈ ਫਰਕ ਪਿਆ ਤੁਹਾਡੀ ਉਹਦੇ ਤੇ ਮਿਲਣ ਤੇ ਤੁਹਾਨੂੰ?
ਇਹ ਵਾਧਾ ਜ਼ਰੂਰ ਹੋਇਆ ਜੀ, ਘਾਟਾ ਕੁਛ ਨਹੀਂ ਹੋਇਆ।
ਵੱਧ ਗਿਆ ਸਗੋਂ।
ਪਹਿਲਾਂ ਨਾਲੋਂ ਵਧਿਆ ਜ਼ਰੂਰ ਹੈ ਜੀ। ਪਹਿਲਾਂ ਜਿਵੇਂ ਮੰਨ ਲਓ 1 ਗ੍ਰਾਮ ਲੈਂਦੇ ਸੀ ਅਸੀਂ 3500 4000 ਦਾ। ਜਿਵੇਂ 4000 ਦਾ ਨਾਰਮਲ ਮਿਲਦਾ ਹੁੰਦਾ ਸੀ ਸਾਨੂੰ ਗ੍ਰਾਮ, ਹੁਣ ਤੇ 2000 ਨੂੰ ਮਿਲਣ ਲੱਗ ਗਿਆ ਜੀ।
ਸਸਤਾ ਹੋ ਗਿਆ।
ਹਾਂਜੀ ਹਾਂਜੀ।
ਤੈਂ ਦੇਖਿਆ ਕਿ ਬਚਦਾ ਤਾਂ ਕੋਈ ਹੈ ਨਹੀਂ, ਤਾਂ ਫਿਰ ਜੇ ਤੁਸੀਂ ਇਸ ਪਾਸੇ ਨੂੰ ਤੁਰੋ ਕਿ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਨਸ਼ਿਆਂ 'ਚ ਕੱਢੋ ਤੇ ਜਿਹੜੇ ਬੰਦੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਓ, ਜਿਸ ਤਰ੍ਹਾਂ ਤੁਸੀਂ ਦੋ ਬੰਦੇ ਫੜਾਏ ਹੈ, ਤਾਂ ਇਸ ਪਾਸੇ ਨੂੰ ਆਪਣਾ ਮਨ ਬਣਾਉਣਾ ਸ਼ੁਰੂ ਕਰੋ।
ਹਾਂਜੀ, ਇੱਧਰ ਨੂੰ ਬਣਾਇਆ ਹੋਇਆ ਹੁਣ ਤਾਂ ਜੀ ਮਨ, ਤਾਂ ਹੀ ਇੱਧਰ ਆਏ ਆ ਤੁਹਾਡੇ ਕੋਲ।
ਤਾਂ ਹੀ ਮੇਰੇ ਕੋਲ ਆਏ ਆ। ਤਾਂ ਤੁਹਾਨੂੰ ਕਿਆ ਲੱਗਦਾ ਕਿ ਕਿੰਨਾ ਕੁ ਟਾਈਮ ਲਾ ਕੇ ਬੰਦਾ ਛੱਡ ਸਕਦਾ ਨਸ਼ਾ?
ਮਹੀਨੇ ਦੇ ਵਿੱਚ ਬੰਦਾ ਨਸ਼ਾ ਛੱਡ ਸਕਦਾ।
ਛੱਡ ਸਕਦਾ ਜੇ
1.5 ਮਹੀਨੇ ਦੇ ਵਿੱਚ ਪੱਕਾ, ਪੱਕੇ ਤੌਰ ਤੇ।
ਤੈਂ ਕਦੇ ਛੱਡ ਕੇ ਦੇਖਿਆ ਵਿੱਚ ਨੂੰ?
ਹਾਂਜੀ।
ਕਿੰਨੀ ਦੇਰ ਵਾਸਤੇ ਛੱਡਿਆ ਸੀ?
ਮੈਂ 1.5 ਸਾਲ ਛੱਡ ਰੱਖੇ।
1.5 ਸਾਲ ਛੱਡ ਰੱਖਿਆ। ਫੇਰ ਕਿਆ ਐਸਾ ਹੋ ਗਿਆ ਕਿ ਦੁਬਾਰੇ ਲੱਗ ਗਿਆ?
ਫਿਰ ਜਿਹੜੇ ਸੈਂਟਰਾਂ 'ਚ ਗਏ ਵੀ ਤੀ ਬਾਹਰ ਆ ਗਏ ਮੁੰਡੇ, ਆ ਜਾ ਆ ਜਾ ਆ ਜਾ ਫੇਰ ਚੱਲ।
ਤੇਰੇ ਜਿੱਥੇ ਤੁਸੀਂ ਰਹਿੰਦੇ, ਜਿਹੜੇ ਜਿਹੜੇ ਪਿੰਡ ਦੇ ਵਿੱਚ ਕਿੰਨੇ ਕੁ ਮੁੰਡੇ ਲੱਗ ਗਏ ਔਰ ਕੁੜੀਆਂ?
ਵੱਡਾ ਲਾਉਂਦਾ ਉਹਨੂੰ ਦੇਖ,
ਥੋੜ੍ਹਾ ਜਿਹਾ ਉੱਚੀ ਬੋਲ।
ਜਿਵੇਂ ਕੋਈ ਵੱਡਾ ਲਾਉਂਦਾ ਉਹਨੂੰ ਦੇਖ ਕੇ ਛੋਟਾ ਹੁਣ ਉਹਦੇ ਵਾਂਗ ਕਰਨ ਦੀ ਕੋਸ਼ਿਸ਼ ਕਰਦਾ, ਇੱਕ ਦੂਜੇ ਨੂੰ ਦੇਖ ਕੇ ਲੱਗੀ ਜਾਂਦੇ ਮੁੰਡੇ।
ਤੇਰੇ ਪਿੰਡ 'ਚ?
ਮੇਰੇ ਪਿੰਡ 'ਚ 100 ਦੇ ਵਿੱਚੋਂ 98% ਮੁੰਡੇ ਨੇ ਹੈਗੇ ਵੀ 15 ਸਾਲ ਤੋਂ ਉੱਤੇ ਨੇ, 25 ਸਾਲ ਤੋਂ ਥੱਲੇ, ਕਿਉਂਕਿ ਉੱਤੇ ਜਾਂਦੇ ਨਹੀਂ, ਪਹਿਲਾਂ ਹੀ ਮਾਰ ਮੁੱਕ ਲੈਂਦੇ ਜੀ।
25 ਸਾਲ ਤੱਕ ਜਾਂਦਾ ਮਰ ਜਾਂਦਾ?
ਇੱਕ ਨਹੀਂ, 4-5 ਹੱਲੇ ਹੋਲੇ, ਮੈਂ ਤਾਂ ਹੁਣ ਬਾਹਰ ਰਹਿੰਦਾ ਜੀ। ਤੇ ਮੇਰੇ ਪਿੰਡ 'ਚ ਮੰਨ ਲਓ ਤੁਸੀਂ ਵੀ 100 ਦੇ ਵਿੱਚੋਂ 98% ਹੈ।
ਬੱਚੇ ਲਾ ਰਹੇ ਐ।
ਲਾ ਰਹੇ ਨੇ।
ਇਹਨਾਂ ਨੂੰ ਇਸ ਗੱਲ ਚੋਂ ਕੱਢਣ ਦਾ ਰਸਤਾ ਤੁਹਾਡੇ ਪਾਸ ਹੈ ਕੋਈ?
ਇਹ ਜਿਹੜੇ ਨਸ਼ਾ ਪ੍ਰਮੋਟ ਕਰਦੇ ਨੇ, ਤਸਕਰ ਨੇ ਜਿਹੜੇ, ਇਹੀ ਹੈ ਵੀ ਜੜੇ ਖਤਮ ਕਰਨੀ ਪੈਣੀ ਜੀ। ਪੱਤਾ ਤੋੜੇ ਤੇ ਦਰਖਤ ਨੂੰ ਕੋਈ ਫਰਕ ਨਹੀਂ ਪੈਣਾ।
ਪੱਤਾ ਤੋੜੇ ਫਲ ਦੇ ਕਿੰਨਾ ਵਧੀਆ ਫਲ ਇਹਨੇ ਮਿਲਿਆ। ਤੂੰ ਕਿੰਨਾ ਪੜ੍ਹਿਆ ਹੈ?
ਮੈਂ ਪਲੱਸ 2 ਕਰੀ।
ਪਲੱਸ 2 ਹੈ। ਕਹਿੰਦਾ ਪੱਤਾ ਤੋੜੇ ਤੇ ਦਰਖਤ ਨੂੰ ਨਹੀਂ ਫਾਇਦਾ ਫਰਕ ਪੈਣਾ, ਜੜ ਕੱਟਣੀ ਪੈਣੀ। ਠੀਕ ਹੈ ਦੋਸਤੋ, ਤੁਸੀਂ ਇਸ ਤਰ੍ਹਾਂ ਕਰਨਾ, ਇੱਕ ਤਾਂ ਤੁਸੀਂ ਮੇਰੇ ਪੱਕੇ ਦੋਸਤ ਬਣੋ, ਮੈਨੂੰ ਆਪਣਾ ਦੋਸਤ ਸਮਝੋ।
ਹਾਂਜੀ, ਠੀਕ।
ਤੁਸੀਂ ਇਹ ਸਮਝੋ ਕਿ ਮੈਂ ਤੁਹਾਡਾ ਬੜਾ ਭਾਈ ਹਾਂ ਤੇ ਜਾਂ ਤੁਹਾਡਾ ਦੋਸਤ ਹੈ। ਮੈਂ ਤੁਹਾਨੂੰ ਨਸ਼ੇ ਚੋਂ ਛਡਾਉਣਾ ਹੈ, ਮੈਂ ਤੁਹਾਡੀ ਕੇਅਰ ਕਰਨੀ ਹੈ, ਮੈਂ ਤੁਹਾਡੇ ਰਾਹੀਂ ਹੋਰ ਮੁੰਡਿਆਂ ਨੂੰ ਪਹੁੰਚ ਕਰਨੀ ਜਿਹੜੇ ਨਸ਼ਾ ਕਰਦੇ, ਉਹਨਾਂ ਨੂੰ ਵੀ ਇਸ ਦਲਦਲ ਚੋਂ ਕੱਢਣਾ। ਤੁਸੀਂ ਮੇਰੇ ਨਾਲ ਜੁੜੋ ਤਾਂ ਆਪਾਂ ਨੇ ਨਸ਼ਿਆਂ ਦੀ ਜਿਹੜੀ ਬਰਬਾਦੀ ਹੋ ਰਹੀ ਹੈ ਉਹ ਰੋਕਣੀ ਹੈ।
ਤਾਂ ਜੜ ਤੱਕ ਪਹੁੰਚਣਾ, ਨਸ਼ੇ ਦੀ ਖਤਮ ਕਰਨੀ ਯਾਰ।
ਜੜ ਤੱਕ ਵੀ ਪਹੁੰਚੋ, ਜਿਹੜੇ ਨਸ਼ਾ ਵੇਚਦੇ ਉਹਨਾਂ ਦੀ ਇਨਫੋਰਮੇਸ਼ਨ ਦਿਓ, ਜਿਹੜੇ ਨਸ਼ੇ ਪਰ ਲਾ ਰਹੇ ਉਹਨਾਂ ਦੀ ਇਨਫੋਰਮੇਸ਼ਨ ਦਿਓ, ਜਿਹੜੇ ਲੱਗ ਗਏ ਉਹਨਾਂ ਨੂੰ ਆਪਾਂ ਨੇ ਰਲ ਕੇ ਕੱਢਣਾ ਹੈ। ਤੁਹਾਡੀ ਵੀ ਮੈਂ ਮਦਦ ਕਰੂੰਗਾ। ਦੇਖੋ, ਤੁਸੀਂ 15,000 ਰੁਪਏ ਮਹੀਨਾ ਨਸ਼ੇ ਪਰ ਲਗਾ ਰਹੇ, ਜੇ 15,000 ਰੁਪਏ ਮਹੀਨਾ, 28,000 ਤੇਰੀ ਟੋਟਲ ਤਨਖਾਹ ਹੈ, ਜੇ 15,000 ਰੁਪਏ ਮਹੀਨਾ ਤੁਸੀਂ ਪਰਿਵਾਰ ਪਰ ਲਗਾਓ ਤਾਂ ਕਿੱਥੇ ਤੇ ਕਿੱਥੇ ਬੱਚਿਆਂ ਦੀ ਪੜ੍ਹਾਈ ਪਰ ਲਗਾਓ, ਆਪਣੇ ਪਰ ਲਗਾਓ, ਆਪਣੀ ਸਿਹਤ ਨੂੰ ਸੰਭਾਲੋ, ਆਪਣੀ ਬਿਮਾਰੀ ਠੀਕ ਕਰੋ, ਕਾਲਾ ਪੀਲੀਆ ਤੈਨੂੰ ਹੋਇਆ ਵਾ।
ਹਾਂਜੀ। ਹਾਂਜੀ। ਹਾਂਜੀ।
ਸੋ ਇਸ ਤਰ੍ਹਾਂ ਮੈਨੂੰ ਤੁਹਾਡੀ ਲੋੜ ਹੈ। ਤੁਸੀਂ ਮੈਨੂੰ ਰੋਜ਼ ਮਿਲੋ, ਦੂਜੇ ਦਿਨ ਮਿਲੋ, ਤੀਜੇ ਦਿਨ ਮਿਲੋ, ਪਰ ਮੈਂ ਤੁਹਾਨੂੰ ਨਸ਼ਿਆਂ ਚੋਂ ਕੱਢਣਾ ਤੇ ਨਸ਼ਿਆਂ ਚੋਂ ਤੁਹਾਡੇ ਰਾਹੀਂ ਮੈਂ ਹੋਰ ਮੁੰਡੇ ਵੀ ਕੱਢਣੇ। ਤੁਹਾਡਾ ਬੜਾ ਧੰਨਵਾਦ, ਤੁਸੀਂ ਹੌਸਲਾ ਕਰਕੇ ਆਏ।
ਠੀਕ।
ਤੁਹਾਨੂੰ ਇਸ ਮੇਰੀ ਗੱਲਬਾਤ ਤੋਂ ਬਾਅਦ ਕੋਈ ਪੁਲਿਸ ਤੰਗ ਕਰੇ, ਤੁਸੀਂ ਮੈਨੂੰ ਜਦੇ ਕਾਲ ਕਰਨੀ, ਅੱਧੀ ਰਾਤ ਵੀ ਹੋਈ ਮੈਂ ਤੁਹਾਡੇ ਘਰ ਆ ਜਾਊਂਗਾ। ਠੀਕ ਹੈ?